ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਦਕਰ ਪਾਰਟੀ। ਅੱਜ ਪੂਰੇ ਪੰਜਾਬ 'ਚ ਦਲਿਤ ਸਮਾਜ ਨੂੰ ਇਕੱਠੇ ਕਰਨ 'ਚ ਬਸਪਾ ਅੰਬੇਦਕਰ ਪਾਰਟੀ ਬਹੁਤ ਵੱਡੀ ਤੇਜ਼ੀ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਆ, ਜਿਸ ਦੀ ਲੜੀ ਦੇ ਤਹਿਤ ਅੱਜ ਅਜਨਾਲਾ ਦੀ ਧਰਤੀ ਤੇ ਸੱਤਾ ਪਰਿਵਰਤਨ 2027 ਮਿਸ਼ਨ ਨੂੰ ਰੈਲੀ ਅੱਜ ਕੀਤੀ ਆ। ਅੱਜ ਦੀ ਰੈਲੀ ਇੱਕ ਬਹੁਤ ਵੱਡਾ ਰੈਲਾ ਦੇ ਰੂਪ ਧਾਰਨ ਵਿੱਚ ਸਾਬਤ ਹੋਈ ਆ। ਅੱਜ ਦੀ ਰੈਲੀ ਦੇ ਵਿੱਚ ਇਹ ਲੋਕਾਂ ਨੇ ਸਾਬਤ ਕਰ ਦਿੱਤਾ ਵੀ ਅਜਨਾਲੇ ਦੀ ਧਰਤੀ ਤੋਂ 2027 ਚ ਇਲਾਕੇ ਦਾ ਐਮਐਲਏ ਪੈਦਾ ਕੀਤਾ ਜਾਊਗਾ।
ਪਰ ਕੀ ਕਹਿਣਾ ਚਾਹੋ, ਸਰਕਾਰ ਤੇ ਕਹਿ ਰਹੀ ਵੀ 3 ਸਾਲ 'ਚ ਅਸੀਂ ਬੜਾ ਵਿਕਾਸ ਕੀਤਾ, ਲੋਕ ਸਾਨੂੰ ਪਿਆਰ ਕਰਦੇ ਨੇ, ਲੋਕ ਵੱਡੀ ਤਾਦਾਦ ਵਿੱਚ ਜਿਤਾਉਣਗੇ, ਤੁਹਾਡਾ ਕੀ ਗੱਲ ਕਹਿਣਾ?
ਅੱਜ ਪੰਜਾਬ ਸਰਕਾਰ ਝੂਠੇ ਵਾਅਦਿਆਂ ਦੀ ਖੋਖਲੀ ਸਰਕਾਰ ਆ। ਜਿਹੜੀ ਸਰਕਾਰ ਕਹਿੰਦੀ ਆ ਕਿ ਅਸੀਂ 3 ਸਾਲਾਂ 'ਚ ਹਰ ਵਰਗ ਲਈ ਕੰਮ ਕੀਤਾ, ਹਰ ਵਰਗ ਸੜਕਾਂ ਤੇ ਆ। ਜਿਵੇਂ ਬਸਪਾ ਅੰਬੇਦਕਰ ਪਾਰਟੀ 12.5% ਕੋਟੇ ਨੂੰ ਲਾਗੂ ਕਰਾਉਣ ਲਈ ਹਰ 15 ਦਿਨ ਬਾਅਦ ਵਿਧਾਨ ਸਭਾ 'ਚ ਮੰਗ ਪੱਤਰ ਦੇ ਰਹੀ ਆ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਤਿਆਰ ਨਹੀਂ। ਜੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਤਿਆਰ ਨਹੀਂ ਤੇ ਕਿਹੜੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਆ? ਪਰ ਬਸਪਾ ਅੰਬੇਦਕਰ ਪਾਰਟੀ ਗਰੀਬ ਲੋਕਾਂ ਨੂੰ ਜਾਗਰਤ ਕਰਕੇ ਗਰੀਬ ਲੋਕਾਂ ਦੀ ਪਾਰਟੀ ਨੂੰ ਮਜ਼ਬੂਤ ਕਰਨ 'ਚ ਲੱਗੀ ਆ ਔਰ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਫੀ ਤੇਜ਼ੀ ਨਾਲ ਅੱਗੇ ਵਧਣ ਦੀ ਵੀ ਕੋਸ਼ਿਸ਼।
ਤੁਹਾਡੀ ਪਾਰਟੀ ਜੇਕਰ ਸਰਕਾਰ ਸੱਤਾ ਵਿੱਚ ਆਉਂਦੀ ਆ ਤੇ ਕਿਹੜੇ ਕਿਹੜੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ ਤੇ ਵਿਕਾਸ ਦੇ ਕੀਤੇ ਜਾਣਗੇ?
ਬਸਪਾ ਅੰਬੇਦਕਰ ਪਾਰਟੀ 2027 ਚ ਸਰਕਾਰ ਆਏਗੀ, ਜਦੋਂ ਸਰਕਾਰ ਚਾਹੇਗੀ ਅਸੀਂ ਹਰ ਵਰਗ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਸੇ ਵਰਗ ਨੂੰ ਧਰਨੇ ਲਾਉਣ ਦੀ, ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪਊਗੀ। ਇਹ ਸਰਕਾਰ ਇਸ ਕਰਕੇ ਧਰਨੇ ਪ੍ਰਦਰਸ਼ਨ ਕਰਦੀ ਆ ਕਿਉਂਕਿ ਲੋਕਾਂ ਦੇ ਕੰਮ ਨਹੀਂ ਕਰਦੀ, ਪਰ ਸਾਨੂੰ ਜਾਂਚ ਆ, ਅਸੀਂ ਗਰਾਊਂਡ ਲੈਵਲ ਤੋਂ ਪੈਦਾ ਹੋਏ ਆ, ਸਾਨੂੰ ਹਰ ਗਰੀਬ ਦੀ ਸਮੱਸਿਆ ਦਾ ਪਤਾ। ਉਸ ਗਰੀਬ ਦੀ ਸਮੱਸਿਆਵਾਂ ਦਾ ਹੱਲ ਕਰਨਾ ਇੱਕ ਮੁੱਖ ਮੰਤਰੀ ਦੀ ਚੁਟਕੀ ਮਾਰਿਆ ਕੰਮ ਆ। ਉਸ ਮੁਸ਼ਕਲ ਦਾ ਹੱਲ ਕਰਨ ਲਈ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ।
ਪਰ ਇਹ ਗੱਲ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਕਿ ਸਾਡੀ ਸਰਕਾਰ ਆਉਣ ਦਿਓ, ਤੁਹਾਨੂੰ ਕਦੀ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊਗਾ, ਪਰ ਅੱਜ ਧਰਨੇ ਪ੍ਰਦਰਸ਼ਨ ਉਹਨਾਂ ਸਰਕਾਰ ਵਿੱਚ ਹੋ ਰਹੇ ਨੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਗਰੀਬ ਲੋਕਾਂ ਨੇ ਬਹੁਤ ਵੱਡੀ ਤੇਜ਼ੀ ਨਾਲ ਵੋਟਾਂ ਪਾ ਕੇ ਬਣਾਈ। ਗਰੀਬਾਂ ਨੇ ਇਸ ਕਰਕੇ ਬਣਾਈ ਸੀ ਵੀ ਸਾਡੀਆਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ, ਪਰ ਹੁਣ 3 ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਨਾ ਤਾਂ ਬੀਬੀਆਂ ਦੇ ਖਾਤਿਆਂ 'ਚ 1000 ਰੁਪਈਆ ਆਇਆ, ਕਿਸਾਨਾਂ ਨੂੰ MSP ਨਹੀਂ ਮਿਲ ਰਹੀ, ਬੁਢਾਪਾ ਵਿਧਵਾ ਪੈਨਸ਼ਨ ਬੰਦ ਕੀਤੀ ਜਾ ਰਹੀ, ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਬਸਪਾ ਅੰਬੇਦਕਰ ਪਾਰਟੀ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਕੇ ਸਰਕਾਰ ਦੇ ਬਰਖਲਾਫ ਜੰਗ ਲੜ ਰਹੀ ਆ ਔਰ ਲੜ ਕੇ 2027 ਚ ਪੰਜਾਬ ਦਾ ਮੁੱਖ ਮੰਤਰੀ ਗਰੀਬਾਂ 'ਚੋਂ ਪੈਦਾ ਕਰਨ ਦੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਇੱਥੇ?
ਅੱਜ ਦੇ ਇਕੱਠ ਤੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਲੋਕ ਜਿਨ੍ਹਾਂ ਦੀਆਂ ਵੋਟਾਂ ਜ਼ਿਆਦੀਆਂ, ਜੇਕਰ ਤੁਸੀਂ 78 ਸਾਲ ਇਹਨਾਂ ਲੋਕਾਂ ਦੀਆਂ ਗੁੰਮਰਾਹ ਹੋਏ ਕਾਰਨ ਉਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ, ਇੱਕ ਵਾਰੀ ਆਪਣੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੈਂ ਤੇ ਮੇਰੇ ਸਾਥੀ ਰਾਤ ਦਿਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਰਾਤ ਦਿਨ ਲੱਗੇ ਰਹਿੰਦੇ ਆ। ਜੇਕਰ ਇਹ ਲੱਗੇ ਰਹਿੰਦੇ ਆ ਤੇ ਜਦੋਂ 27 ਚ ਤੁਹਾਡੀ ਸਰਕਾਰ ਬਣ ਗਈ ਤੇ ਤੁਹਾਡੀਆਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ।
ਧੰਨਵਾਦ।
ਧੰਨਵਾਦ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਇਆਂ ਨੂੰ ਜੀ ਆ। ਮੇਰਾ ਨਾਂ ਹਰਪਾਲ ਸਿੰਘ ਆ, ਮੈਂ ਪਿੰਡ ਦੁਧਰਾਏ ਆ। ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਨੇ ਮੈਨੂੰ ਅੱਜ ਇੱਥੇ ਅਜਨਾਲੇ ਦਾ ਲਾਤਾ ਪ੍ਰਧਾਨ। ਮੈਂ ਸਾਰਾ ਹੀ ਇਮਾਨਦਾਰੀ ਨਾਲ ਕੰਮ ਕਰਕੇ 2027 ਦੇ ਵਿੱਚ MLA ਦੀ ਸੀਟ ਜਿੱਤ ਕੇ ਮੈਂ ਪਾਰਟੀ ਦੀ ਝੋਲੀ 'ਚ ਪਾਵਾਂਗਾ।
ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਨਿਭਾ ਪਾਓਗੇ ਮੋਢਿਆਂ ਤੇ ਇਮਾਨਦਾਰੀ ਨਾਲ?
ਬਹੁਤ ਵੱਡੀ, ਹਾਂਜੀ ਸਰ, ਇਮਾਨਦਾਰੀ ਨਾਲ। ਹਾਂਜੀ
ਤੇ ਆਮ ਲੋਕਾਂ ਦੇ ਜਿਹੜੇ ਆਮ ਘਰਾਂ ਦੇ ਵਰਗ ਦੇ ਲੋਕ ਨੇ, ਉਹਨਾਂ ਦੀਆਂ ਮੁਸ਼ਕਲਾਂ ਸੁਣੀ ਜਾਣਗੀਆਂ?
ਹਾਂਜੀ, ਜ਼ਰੂਰ ਸੁਣੀਆਂ ਜਾਣਗੀਆਂ ਜੀ। ਜਿਹੜੇ ਨੌਕਰੀ ਨਹੀਂ ਲੱਗੇ, ਅੱਜ ਸਾਡੇ ਮੁੰਡੇ ਸਾਰੇ ਉਸ ਤਰ੍ਹਾਂ ਹੀ ਪੜ੍ਹ ਕੇ ਸਰਟੀਫਿਕੇਟ ਲੈ ਕੇ ਅੱਜ ਬੈਠੇ, ਡਿਗਰੀਆਂ ਕਰਕੇ ਬੈਠੇ ਆ, ਪਰ ਨੌਕਰੀ ਨਹੀਂ ਮਿਲੀ। ਬੜਾ ਹੁੰਦਾ ਸਾਡੀ ਤੇ ਲੰਘ ਗਈ ਉਮਰ, ਪਰ ਗਾਂਹ ਵਾਲੀ ਬੱਚੇ ਜਿਹੜੇ ਉਹਨਾਂ ਵਾਸਤੇ ਅਸੀਂ ਫਿਰ ਸੋਚਦੇ ਹਾਂ ਕਿ ਨੌਕਰੀ 'ਤੇ ਚੜ੍ਹ ਜਾਣਾ। ਸਾਨੂੰ ਕੋਈ ਆਟਾ ਦਾਲ ਸਕੀਮ ਕੁਛ ਨਹੀਂ ਚਾਹੀਦੀ, ਸਾਨੂੰ ਇੱਕ ਘਰ 'ਚ ਇੱਕ ਨੌਕਰੀ ਚਾਹੀਦੀ ਆ, ਭਾਵੇਂ 35 ਤੋਂ 40 ਹਜ਼ਾਰ ਰੁਪਈਆ ਮਿਲੇ, ਉਹਦੇ ਵਿੱਚੋਂ ਸਾਰਾ ਵਰਕ ਕਰ ਲੈਣਗੇ, ਘਰ ਦਾ ਸਭ ਆਟਾ ਦਾਲ ਲੈ ਲੈਣਗੇ।
ਪਰ ਜਿਸ ਤਰ੍ਹਾਂ ਦਲਿਤ ਨਾਲ ਅੱਜ ਵੀ ਧੱਕਾ ਹੁੰਦਾ ਆ ਰਿਹਾ ਸਾਡੇ ਵਰਗ ਨਾਲ, ਅਸੀਂ ਦੇਖਿਆ ਵੱਡੇ
ਸਰ, ਜਿੱਥੇ ਵੀ ਅੱਜ ਵੀ ਅਸੀਂ ਬਸਪਾ ਪਾਰਟੀ ਅੰਬੇਦਕਰ ਜਿੱਥੇ ਸਾਨੂੰ ਡਿਊਟੀ ਲਾਉਂਦੀ ਆ, ਆਪਾਂ ਜਾਂਦੇ ਆ, ਪਹੁੰਚਦੇ ਆ, ਸਾਰਾ ਅਗਲੇ ਦੀ ਗੱਲ ਸੁਣਦੇ ਆ, ਉਹਦਾ ਸਾਰਾ ਹੀ ਆਪਾਂ ਕਰਕੇ ਉਹਨਾਂ ਨੂੰ ਉਹਨਾਂ ਦੇ ਇਨਸਾਫ ਦਿਵਾਉਂਦੇ ਆ ਅੱਜ ਵੀ।
ਅਸੀਂ ਦੇਖਿਆ ਲੋਕਾਂ ਦਾ ਇਕੱਠ ਬੜਾ ਤਗੜਾ, ਵੱਡਾ ਰੈਲੀ ਕੀਤਾ ਗਿਆ, ਫਿਰ ਰੈਲਾ ਹੋ ਗਿਆ ਇੰਨਾ, ਲੋਕਾਂ ਬੱਸਾਂ ਤੱਕ ਵੱਡੀਆਂ ਗੱਡੀਆਂ ਤੱਕ ਆਏ ਨੇ।
ਹਾਂਜੀ
ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ, ਬਹੁਤ ਜੀ, ਜਨਤਾ ਜਿਹੜੀ ਆ ਦੁਖੀ ਹੋਈ ਪਈ ਆ ਸਰਕਾਰ ਤੋਂ, ਚਾਹੁੰਦੀ ਆ ਕਿ ਨਵੀਂ ਆਪਾਂ ਬਸਪਾ ਪਾਰਟੀ ਦੇ ਵਿੱਚ ਆਪਣਾ MLA ਖੜਾ ਕਰੀਏ, ਆਪਾਂ ਨੂੰ ਫਿਰ ਸਾਰੀ ਨੌਕਰੀ ਮਿਲ ਜਾਏਗੀ, ਸਾਰੀ ਸਹੂਲਤ ਮਿਲ ਜਾਏਗੀ।
ਕੀ ਲੱਗਦਾ ਅੱਜ ਦੀ ਰੈਲੀ ਜਿਹੜੀ ਆ ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਜਿਹੜੀ ਪਹੁੰਚ ਗਈ ਹੋਊਗੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਪਹੁੰਚੇਗੀ, ਬਿਲਕੁਲ ਪਹੁੰਚੇਗੀ। 2027 'ਚ ਮੈਂ ਵਾਅਦਾ ਕਰਦਾ ਹਾਂ ਸਾਰਾ ਅਜਨਾਲਾ ਆਪਣੇ ਨਾਲ ਜੋੜ ਕੇ ਇੱਥੋਂ ਬੜੇ ਵੱਡੇ ਇਕੱਠ 'ਚ ਐਮਐਲਏ ਬਣਾਂਗੇ।
ਅਜਨਾਲੇ ਤੁਸੀਂ ਗੱਲ ਕੀਤੀ ਹੈ, ਕੈਬਨਿਟ ਮੰਤਰੀ ਧਾਰੀਵਾਲ ਵੀ ਇੱਥੋਂ ਦੇ ਨੇ ਆਮ ਆਦਮੀ ਪਾਰਟੀ ਤੋਂ, ਕਹਿੰਦੇ ਉਹ ਵੀ ਮਾਝੇ ਦੇ ਜਰਨੈਲ ਨੇ, ਬੜਾ ਧਾਕੜ ਬੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਉਹ ਪਤਾ ਹੀ ਆ ਸਰਕਾਰ ਨੂੰ, ਹੁਣ ਮੈਂ ਕੀ ਕਹਾਂ, ਦੁਨੀਆ ਨੂੰ ਜਨਤਾ ਨੂੰ ਪਤਾ ਸਾਰਾ ਕਿ ਨਹੀਂ ਅੱਜ ਤੱਕ ਕੰਮ ਨਹੀਂ ਕੋਈ ਹੋਇਆ। ਜਦ ਸਰ ਵੋਟਾਂ ਲੈਣ ਵਾਰੀ ਆਪਾਂ ਉਦੋਂ ਉਹਨਾਂ ਨੂੰ ਹੱਥ ਜੋੜਦੇ ਆ, ਜਦੋਂ ਬਣ ਜਾਂਦੇ ਆ ਫੇਰ ਕੋਈ ਨਹੀਂ, ਪਿੱਛੇ ਰਹਿ ਗਿਆ ਰਹਿ ਗਿਆ। ਵੱਡੀਆਂ ਵੱਡੀਆਂ ਗੱਡੀਆਂ ਇਹਨਾਂ ਨੂੰ ਮਿਲੀਆਂ, ਨਜ਼ਾਰੇ ਲੈਣ ਦਾ, ਦੂਜੇ ਦੁਖੀ ਹੋਏ ਪਏ ਸਾਰੇ, ਪਰੇਸ਼ਾਨ ਤੇ ਸਾਡੀ ਬਰਾਦਰੀ ਹੋਈ ਪਈ ਸਾਰੀ ਜ਼ਿਆਦਾ, ਪੜ੍ਹ ਕੇ ਘਰ ਬੈਠੇ।
ਅੱਜ ਮਾਨ ਸਨਮਾਨ ਦਿੱਤਾ ਗਿਆ ਕਵਲ ਸਿੰਘ ਸਹੋਤਾ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਧੰਨਵਾਦ ਕਰਦਾ ਮੈਂ ਪੰਜਾਬ ਪ੍ਰਧਾਨ ਸਰਦਾਰ ਕਵਲਜੀਤ ਸਹੋਤਾ ਦਾ, ਜਿਹਨਾਂ ਮੈਨੂੰ ਇਸ ਤੇ ਅਜਨਾਲੇ ਦੀ ਜ਼ਿੰਮੇਵਾਰੀ ਅੱਜ ਸੌਂਪੀ ਹੈ।
ਠੀਕ ਹੈ।